ਦਲੀਪ ਹੰਸ ਭਾਜੀ ਤਸ਼ਰੀਫ ਫਰਮਾਨ, ਸ਼ੁਕਰੀਆ ਜੀ, ਮਿਹਰਬਾਨੀ। ਇੱਕ ਵਾਰੀ ਹੱਥ ਖੜੇ ਕਰਕੇ ਤਾੜੀ ਮਾਰਨੀ ਹੈ ਨਾਲ, ਮਿਹਰਬਾਨੀ। ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ। ਆਓ ਜੀ ਜਰਾ ਹੁਣ ਸੁਣ ਕੇ ਜਰਾ ਵੀ ਆ ਜਾਓ ਵੀ। ਵਾਹ ਵਾਹ, ਜੈਕਾਰਾ ਸ਼ਿਵ ਸ਼ੰਕਰ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ। ਤਾੜੀਆਂ ਮਾਰ ਦਿਓ ਤੇ ਕੀ ਕਹਿਣਾ ਹੈ? ਆਓ ਚੱਲ ਅਮਰਨਾਥ ਸਾਰੇ ਭੋਲੇ ਬਾਬਾ ਕੇ ਦੁਆਰੇ। ਚਲੇ ਅਮਰਨਾਥ ਸਾਰੇ ਭੋਲੇ ਬਾਬਾ ਕੇ ਦੁਆਰੇ। ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਆਪਣੀ ਮਰਜ਼ੀ ਨਾਲ ਆਏ ਨੇ ਜਾਂ ਜਿਹਨਾਂ ਨੂੰ ਮਾਂ ਨੇ ਬੁਲਾਇਆ ਹੈ। ਤੁਸੀਂ ਵੇਖੋ, ਸਭ ਨੂੰ ਮਾਂ ਨੇ ਬੁਲਾਇਆ ਹੈ, ਮਾਂ ਨੇ ਬੁਲਾਇਆ ਹੈ ਤੇ ਮਾਂ ਦੇ ਕਦਮਾਂ 'ਚ ਹਾਜ਼ਰੀ ਭਰਨੀ ਹੈ। ਕੀ ਕਹਿਣਾ ਹੈ? ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਸ਼ੇਰਾਂ ਵਾਲੀਏ। ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ, ਮੈਂ ਆਇਆ ਮੈਂ ਆਇਆ ਜੋਤਾਂ ਵਾਲੀਏ। ਸੁਣ ਕੇ ਵੀ।
ਸੋ ਮੰਤਰੀ ਸਾਹਿਬ ਦਾ ਸਨਮਾਨ ਜਿਹੜਾ ਹੈਗਾ ਅੱਜ ਰੇਹੜੀ ਫੜੀ ਯੂਨੀਅਨ ਸ਼੍ਰੀ ਅਨੰਦਪੁਰ ਸਾਹਿਬ ਸੁਨੀਲ ਅਡਵਾਲ ਸਾਹਿਬ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ ਹੈ। ਤੇ ਜਦੋਂ ਸਨਮਾਨ ਹੋ ਰਿਹਾ ਹੈ ਤਾਂ ਅਸੀਂ ਵੀ ਕਿਉਂ ਨਾ ਇਸ ਸਨਮਾਨ ਦੇ ਵਿੱਚ ਇੱਕ ਜੈਘੋਸ਼ ਕਰਕੇ ਇੱਕ ਜੈ
ਜੈ ਮਾਤਾ ਦੀ। ਬਹੁਤ ਹੀ ਸਤਿਕਾਰਯੋਗ ਸ਼੍ਰੀ ਅਨੰਦਪੁਰ ਸਾਹਿਬ ਦੀ ਸਾਰੀ ਸਾਧ ਸੰਗਤ, ਤੇ ਮੈਂ ਜਿਵੇਂ ਮੇਰੇ ਵੀਰ ਨੇ ਆਖਿਆ, ਸੰਦੀਪ ਨੇ, ਉੱਦਾਂ ਵਾਕਈ ਹੀ ਸਟੇਜ ਤੇ ਆ ਕੇ ਪਤਾ ਲੱਗਦਾ ਕਿ ਇਹ ਤਾਂ ਚਲੋ ਐਂਕਰਿੰਗ ਕਰਦੇ। ਮੈਨੂੰ ਵੀ ਬਹੁਤ ਜਗ੍ਹਾ ਵੱਖ-ਵੱਖ ਪਿੰਡਾਂ ਤੋਂ ਜਿੱਥੇ ਵੀ ਜਾਗਰਣ ਹੁੰਦੇ ਆ, ਹਰ ਜਗ੍ਹਾ ਕੋਸ਼ਿਸ਼ ਕਰੀਦੀ ਨਤਮਸਤਕ ਹੋ ਸਕੀਏ, ਪਰ ਵਾਕਈ ਇੰਨੀ ਸੰਗਤ ਤੇ ਦਸ ਸਾਢੇ ਦਸ ਵਜੇ ਤੱਕ ਇਹ ਤੁਹਾਡੇ ਇੱਥੇ ਹੀ ਹੈ। ਇਹ ਪਿਆਰ ਹੈ ਸੁਨੀਲ ਹੋਣਾ ਦਾ, ਰਵੀ ਹੋਣਾ ਦਾ, ਇਹਨਾਂ ਦਾ। ਤੇ ਮੈਂ ਵੀ ਦੱਸ ਦੇਵਾਂ, ਮੈਂ ਵੀ ਇਹਨਾਂ ਨਾਲ ਯਾਰੀ ਨਿਭਾਈ ਹੈ। ਅੱਜ ਸਾਡੇ ਸਾਥੀ ਮੰਤਰੀ ਅਮਨ ਅਰੋੜਾ ਜੀ ਦੇ ਘਰੇ ਵੀ ਜਗਰਾਤਾ ਸੀ। ਉਹ ਮੈਨੂੰ ਕਹਿੰਦੇ ਸਾਰੇ ਆਏ ਹੋਏ ਆ, ਸਾਰੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਦਿੱਲੀ ਦੀ ਸਾਰੀ ਲੀਡਰਸ਼ਿਪ, ਸੀਐਮ ਸਾਹਿਬਾਨ, ਮੈਂ ਉਹ ਛੱਡ ਕੇ ਤੁਹਾਡੇ ਕੋਲ ਆਇਆ। ਉਹਨਾਂ ਸਾਰਿਆਂ ਨਾਲ ਲੜ ਕੇ ਮੈਂ ਕਿਹਾ, ਉਹ ਕਹਿੰਦੇ ਇੰਨੀ ਕਿੰਨੀ ਕੁ ਮਜਬੂਰੀ ਹੈ ਵੀ ਅਸੀਂ ਵੀ ਤਾਂ ਸਾਰੇ ਆਪਣੇ, ਅਸੀਂ ਵੀ ਐਮਐਲਏ, ਅਸੀਂ ਮੰਤਰੀ ਹਾਂ, ਵੀ ਇੰਨੀ। ਮੈਂ ਕਿਹਾ ਨਹੀਂ, ਮੇਰੀ ਵੱਡੀ ਮਜਬੂਰੀ ਹੈ, ਮੈਂ ਤਾਂ ਉੱਥੇ ਜਾਣਾ ਹੀ ਜਾਣਾ ਹੈ। ਤੇ ਤੁਸੀਂ ਸੁਨੀਲ ਨੇ ਇੱਕ ਮੰਗ ਰੱਖੀ ਹੈ ਇਸ ਮੰਚ ਤੋਂ, ਮੈਂ ਤੁਹਾਡਾ ਬਤੌਰ ਮੰਤਰੀ ਤੇ ਐਮਐਲਏ ਨਹੀਂ, ਐਜ਼ ਅ ਭਰਾ ਤੁਹਾਡੇ ਨਾਲ ਵਾਅਦਾ ਕਰਦਾ, ਜਿਵੇਂ ਤੁਸੀਂ ਕਹੋਗੇ ਆਪਾਂ ਇਹ ਹੱਲ ਕਰਾਵਾਂਗੇ। ਅਸੀਂ ਸਾਡੇ ਤਾਂ ਤੁਸੀਂ ਹੋ ਜੀ, ਠੀਕ ਹੈ, ਅਸੀਂ ਤੁਹਾਡੇ ਕਰਕੇ ਇੱਥੇ ਤੱਕ ਪਹੁੰਚੇ ਹਾਂ, ਤੁਹਾਡੇ ਨਾਲ ਯਾਰੀ ਹੈ, ਤੁਸੀਂ ਇੱਥੇ ਤੱਕ ਪਹੁੰਚਾਇਆ, ਤੁਸੀਂ ਇੰਨਾ ਮਾਨ ਸਨਮਾਨ ਜੋ ਕੁਝ ਵੀ ਹੈ, ਮੇਰੀ ਤਾਕਤ, ਮੇਰੀ ਦੌਲਤ, ਮੇਰੀ ਸ਼ੋਹਰਤ ਆਪ ਸਭ ਹੋ। ਤੇ ਮਹਾਮਾਈ ਇੱਦਾਂ ਹੀ ਸਾਡੇ ਤੇ ਕਿਰਪਾ ਬਣਾਈ ਰੱਖੇ, ਆਪ ਸਾਰਿਆਂ ਤੇ ਕਿਰਪਾ ਬਣਾਈ ਰੱਖੀਏ। ਅਸੀਂ ਹੋਰ ਮਿਹਨਤ ਨਾਲ, ਹੋਰ ਨਿਮਰਤਾ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਇਲਾਕੇ ਦੇ ਇਸ ਮਹਾਨ ਪਾਵਨ ਪਵਿੱਤਰ ਧਰਤੀ ਦੀ ਜਿਹੜੀ ਅਸੀਂ ਸੇਵਾ ਕਰ ਸਕੀਏ। ਤੇ ਮੈਂ ਸਾਰੇ ਹੀ ਰੇਹੜੀ ਫੜੀ ਯੂਨੀਅਨ ਦੇ ਸਾਰੇ ਸਾਥੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਇੰਨਾ ਭਵਯ ਜਾਗਰਣ ਇਹ ਕਰਵਾਇਆ, ਤੇ ਸਾਰੇ ਹੀ ਆਪਣੇ ਭਰਾਵਾਂ ਨੂੰ, ਚਾਹੇ ਸੁਨੀਲ ਹੋਵੇ, ਰਵੀ ਹੰਸ ਜੀ ਹੋਣ, ਸਾਡੇ ਮੇਰੇ ਵੱਡੇ ਵੀ ਦਲੀਪ ਹੰਸ ਜੀ ਹੋਣ, ਰਜਿੰਦਰ ਗਿੱਲ ਜੀ, ਲੱਕੀ ਕਪਿਲਾ ਜੀ ਬੈਠੇ ਦੇਖ ਰਿਹਾ ਮੈਂ, ਅਭਿਜੀਤ ਐਲੈਕਸ, ਹੋਰ ਵੀ ਕੈਂਟ ਸਾਹਿਬ ਬੈਠੇ ਸਾਡੇ ਐਮਸੀ ਸਾਹਿਬਾਨ, ਕੌਸ਼ਲ ਸਾਹਿਬ ਖੜੇ ਐਮਸੀ ਸਾਹਿਬਾਨ, ਹੋਰ ਵੀ ਜਿੰਨੇ ਵੀ ਸਾਡੇ ਸਾਥੀ, ਅਨੰਦਪੁਰ ਸਾਹਿਬ ਦੀ ਸਾਰੀ ਟੀਮ, ਆਪ ਸਭ ਨੂੰ ਦਿਲੋਂ ਮੁਬਾਰਕਬਾਦ। ਸਾਡੇ ਹੋਰ ਵੀ ਬਹੁਤ ਸਾਰੇ ਸਾਥੀ ਆਮ ਆਦਮੀ ਪਾਰਟੀ ਦੇ ਪੂਰੇ ਹਲਕੇ ਤੋਂ ਇੱਥੇ ਪਹੁੰਚੇ ਆ ਤੁਹਾਡੇ ਵਿੱਚ ਸ਼ਾਮਿਲ ਹੋਣ ਦੇ ਲਈ। ਤੇ ਇੱਦਾਂ ਹੀ ਤੁਸੀਂ ਖੂਬ ਤਰੱਕੀ ਕਰੋ, ਤੁਹਾਡੇ ਕਾਰੋਬਾਰ ਦੇ ਵਿੱਚ ਬਰਕਤਾਂ ਪੈਣ, ਤੁਸੀਂ ਆਪਣੇ ਪਰਿਵਾਰਾਂ ਦਾ, ਆਪਣੇ ਦੋਸਤਾਂ ਮਿੱਤਰਾਂ ਦਾ ਖੂਬ ਖਿਆਲ ਰੱਖੋ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਇਹੀ ਮੇਰੀ ਅਰਦਾਸ, ਇਹੀ ਮੇਰੀ ਬੇਨਤੀ ਹੈ ਮਹਾਮਾਈ ਦੇ ਚਰਨਾਂ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ ਧੰਨਵਾਦ।